ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 5-7 ਘੰਟਿਆਂ ਦੀ ਗੱਲ ਕਰਾਂਗੇ ਜੀ, ਯਾਨੀ ਕਿ ਸ਼ਾਮ ਦੀ ਤੇ ਅੱਜ ਰਾਤ ਦੇ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਇੱਕ ਸਿਸਟਮ ਜਿਹੜਾ ਕਿ ਪਿਛਲੇ 24-36 ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀ ਪੰਜਾਬ, ਹਰਿਆਣਾ, ਰਾਜਸਥਾਨ ਨੂੰ। ਸੋ ਅੱਜ ਵੀ ਪੰਜਾਬ ਦੇ ਵਿੱਚ ਇਹ ਸਿਸਟਮ ਸਰਗਰਮ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਅਪਡੇਟ ਦੇ ਵਿੱਚ ਦੱਸਿਆ ਸੀ ਕਿ ਸ਼ਾਮ ਤੋਂ ਪਹਿਲਾਂ ਪਹਿਲਾਂ ਇਹ ਸਿਸਟਮ ਪੂਰੀ ਤਰ੍ਹਾਂ ਆਪਣੇ ਜੋਬਨ 'ਤੇ ਹੈ ਤੇ ਇਸ ਵੇਲੇ ਪੰਜਾਬ ਦੇ ਇਹ ਕਹਿ ਲਈਏ ਕਿ ਮਾਝਾ ਖੇਤਰ, ਦੁਆਬਾ ਖੇਤਰ ਤੇ ਪੁਆਧ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਜਾਰੀ ਹੈ। ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਔਰ ਚੰਡੀਗੜ੍ਹ, ਰੋਪੜ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਰੁਕ ਰੁਕ ਕੇ ਝੱਟਾਂ ਲੱਗ ਰਹੀਆਂ ਨੇ। ਕਦੇ ਹਲਕਾ ਮੀਂਹ, ਕਦੇ ਦਰਮਿਆਨਾ ਮੀਂਹ, ਕਿਤੇ ਤਗੜੀ ਝੱਟ ਇਹ ਇਹਨਾਂ ਖੇਤਰਾਂ ਦੇ ਵਿੱਚ ਜਾਰੀ ਹੈ ਟਾਈਮ ਦੇ ਨਾਲ। ਸੋ ਜੇਕਰ ਰਾਜਸਥਾਨ, ਹਰਿਆਣਾ ਔਰ ਦੱਖਣੀ ਮਾਲਵੇ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ, ਖਾਸ ਕਰ ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚੋਂ ਕਹਿ ਲਈਏ ਕਿ ਇਹ ਸਿਸਟਮ ਲਗਭਗ ਸਮਾਪਤ ਹੈ। ਮਾਝਾ ਖੇਤਰ, ਦੁਆਬਾ ਖੇਤਰ, ਇਹਨਾਂ ਦੋਨਾਂ ਪਾਸੇ ਸਿਸਟਮ ਹਾਲੇ ਚੱਲ ਰਿਹਾ ਤੇ ਅੱਜ ਸ਼ਾਮ ਤੱਕ ਬਰਕਰਾਰ ਰਹਿਣਾ। ਝੱਟਾਂ ਲੱਗਦੀਆਂ ਰਹਿਣਗੀਆਂ, ਦਰਮਿਆਨੇ ਤੋਂ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗਦੀਆਂ ਰਹਿਣਗੀਆਂ ਤੇ ਸ਼ਾਮ ਤੱਕ ਇਹ ਸਿਸਟਮ ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਹੈ। ਹਰਿਆਣਾ, ਰਾਜਸਥਾਨ ਦੇ ਵਿੱਚੋਂ ਸਿਸਟਮ ਸਮਾਪਤ ਹੈ ਜੀ। ਹਰਿਆਣਾ ਦੇ ਕੁਝ ਪੂਰਬੀ ਖੇਤਰਾਂ ਦੇ ਵਿੱਚ ਹੋ ਸਕਦਾ ਹਲਕੇ ਦਰਮਿਆਨੇ ਛਰਾਟੇ ਸ਼ਾਮ ਤੱਕ ਲੱਗ ਜਾਣ, ਬਾਕੀ ਇਹ ਸਿਸਟਮ ਅੱਗੇ ਲੰਘ ਚੁੱਕਾ। ਯੂਪੀ ਦੇ ਬਰੇਲੀ, ਆਗਰਾ, ਸੀਤਾਪੁਰ, ਇਹਨਾਂ ਖੇਤਰਾਂ ਦੇ ਵਿੱਚ, ਬੁਲੰਦਸ਼ਹਿਰ, ਮੁਜ਼ੱਫਰਨਗਰ, ਮੁਰਾਦਾਬਾਦ, ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਸਰਗਰਮ ਹੈ ਤੇ ਯੂਪੀ ਦੇ ਪੱਛਮੀ ਭਾਗ ਔਰ ਪਹਾੜਾਂ ਦੇ ਹੇਠਲੇ ਖੇਤਰ, ਖਾਸ ਕਰ ਮੰਡੀ, ਸ਼ਿਮਲਾ, ਜੰਮੂ ਕਸ਼ਮੀਰ ਤੇ ਹਿਮਾਚਲ, ਉੱਤਰਾਖੰਡ ਦੇ ਜਿਹੜੇ ਹੇਠਲੇ ਖੇਤਰ ਆ ਪਹਾੜਾਂ ਦੇ, ਉੱਥੇ ਮੀਂਹ ਇਸ ਵੇਲੇ ਝੱਟਾਂ ਲੱਗ ਰਹੀਆਂ ਨੇ। ਪਹਾੜਾਂ ਦੇ ਉੱਪਰ ਜਿਹੜਾ ਬਰਫ਼ਬਾਰੀ ਦਾ ਇੱਕ ਦੌਰ ਇਹ ਸਿਸਟਮ ਲਵਾਉਣ ਜਾ ਰਿਹਾ। ਤੇ ਦੂਜੇ ਪਾਸੇ ਜੀ ਪਾਕਿਸਤਾਨ ਵਾਲੇ ਜਿਹੜੇ ਉੱਤਰੀ ਭਾਗ ਨੇ, ਇਸਲਾਮਾਬਾਦ ਤੇ ਨਾਲ ਲੱਗਦੇ ਜਿਹੜੇ ਲਹਿੰਦੇ ਵੱਲ ਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਵੀ ਇਸ ਵੇਲੇ ਝੱਟ ਜਿਹੜੀ ਹੈ ਤਗੜੀ ਮੀਂਹ ਦੀ ਲੱਗ ਰਹੀ ਹੈ। ਆਉਂਦੇ 4-5 ਘੰਟੇ, ਯਾਨੀ ਕਿ ਕੁੱਲ ਮਿਲਾ ਕੇ ਕਹਾਣੀ ਦਾ ਸਾਰ ਇਹ ਹੈ, ਮਾਝਾ ਖੇਤਰ ਪਲੱਸ ਦੁਆਬਾ ਖੇਤਰ ਪਲੱਸ ਪੁਆਧ ਖੇਤਰ, ਪੁਆਧ ਖੇਤਰ ਦੇ ਵਿੱਚੋਂ ਵੀ ਸਿਸਟਮ ਲਗਭਗ ਹੁਣ ਸਮਾਪਤ ਹੈ। ਘੰਟੇ 2 ਘੰਟੇ ਤੱਕ ਇੱਥੇ ਵੀ ਜੇਕਰ ਕਿਤੇ ਕਿਤੇ ਛਰਾਟੇ ਲੱਗ ਰਹੇ ਨੇ, ਉੱਥੋਂ ਵੀ ਇਹ ਸਿਸਟਮ ਨੇ ਅੱਗੇ ਲੰਘ ਜਾਣਾ। ਹੁਸ਼ਿਆਰਪੁਰ, ਨਵਾਂਸ਼ਹਿਰ ਹਾਲੇ ਇਹ ਸਿਸਟਮ ਸਰਗਰਮ ਹੈ, ਕਿਤੇ ਕਿਤੇ ਝੱਟ ਲੱਗ ਸਕਦੀ ਹੈ। ਹਾਲਾਂਕਿ ਹੁਣ ਬਹੁਤਾ ਕੁਛ ਇਹ ਸਿਸਟਮ ਤੋਂ ਨਹੀਂ ਮਿਲਣਾ ਕਿਉਂਕਿ ਸਿਸਟਮ ਅੱਗੇ ਲੰਘ ਰਿਹਾ ਤੇ ਹੁਣ ਹਲਕੇ ਛਰਾਟੇ, ਹਲਕੀ ਬੂੰਦਾਬਾਂਦੀ ਦਿੰਦਾ ਹੋਇਆ ਇਹ ਸਿਸਟਮ ਅੱਗੇ ਗੁਜ਼ਰ ਜਾਏਗਾ। ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਨੇ ਜਿਹੜੀਆਂ ਕਿ ਠਾਰ ਰਹੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ। ਸੋ ਆਉਂਦੇ 2-3 ਦਿਨ, ਕੱਲ੍ਹ ਤੇ ਪਰਸੋਂ ਦੀ ਜੋ ਅਪਡੇਟ ਹੋਏਗੀ, ਉਹ ਤੁਹਾਨੂੰ ਅੱਜ ਰਾਤ ਦੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਅੱਜ ਰਾਤ ਤੱਕ ਕਹਿ ਲਈਏ ਕਿ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਲਗਭਗ ਮਾਝਾ ਦੁਆਬਾ ਖੇਤਰ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਰਹਿਣਗੇ। 21 ਦੀ ਸਵੇਰ, ਯਾਨੀ ਕਿ ਕੱਲ੍ਹ ਦੀ ਸਵੇਰ ਤੋਂ 10 ਵਜੇ ਤੋਂ ਪਹਿਲਾਂ ਪਹਿਲਾਂ ਸਿਸਟਮ ਨੇ ਪੰਜਾਬ, ਹਰਿਆਣਾ, ਰਾਜਸਥਾਨ ਤਿੰਨਾਂ ਸੂਬਿਆਂ ਦੇ ਉੱਤੋਂ ਦੀ ਜਿਹੜਾ ਪਾਰ ਬੋਲ ਜਾਣਾ ਤੇ ਪਹਾੜਾਂ ਦੇ ਵਿੱਚ ਫਿਰ ਇਹ ਸਰਗਰਮ ਰਹਿ ਸਕਦਾ ਜੀ। ਜਿੱਥੇ ਜਿੱਥੇ ਮੀਂਹ ਦੇ ਝੱਟਾਂ ਲੱਗ ਚੁੱਕੀਆਂ ਨੇ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਕਿੰਨੇ ਕੁ ਮੀਂਹ ਤੁਹਾਡੇ ਦਰਜ ਹੋਏ ਨੇ। ਭਵਾਨੀਗੜ੍ਹ, ਸੰਗਰੂਰ, ਮਾਨਸਾ, ਮਲੇਰਕੋਟਲਾ, ਇਹਨਾਂ ਕੋਈ ਖੇਤਰਾਂ ਦੇ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਹੋਈ ਹੈ ਤੇ ਜਿੱਥੇ ਜਿੱਥੇ ਹੋਈ ਆ ਜੀ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।